ਬੈਕਵਰਡ ਕਿਹਾ ਸੀਗਾ, ਉਹਦੇ ਵਿੱਚ ਕੈਟਾਗਰੀਆਂ ਬਣਵਾਈਆਂ ਸੀ, SC, ST। Backward ਕਿਹਾ ਸੀਗਾ, ਉਹਦੇ ਵਿੱਚ ਕੈਟਾਗਰੀਆਂ ਬਣਵਾਈਆਂ ਸੀ, SC, ST।
ਹਾਂਜੀ ਵੀਰ, ਕੀ ਨਾਮ?
ਮੈਂ ਪ੍ਰਕਾਸ਼ ਸਿੰਘ, ਜਨਰਲ ਸਕੱਤਰ, ਦਿਹਾਤੀ ਮਜ਼ਦੂਰ ਸਭਾ, ਜ਼ਿਲ੍ਹਾ ਬਠਿੰਡਾ। ਅਸੀਂ ਅੱਜ ਬਾਬਾ ਅੰਬੇਡਕਰ ਜੀ ਦੇ ਪਾਰਕ ਵਿਖੇ, ਬਠਿੰਡਾ ਵਿਖੇ ਇਕੱਠੇ ਹੋਏ ਆ। ਇਸ ਕਰਕੇ ਇਕੱਠੇ ਹੋਏ ਆ ਕਿ ਕੱਲ ਜਾਣੀ 26 ਜਨਵਰੀ ਨੂੰ ਜਿਹੜਾ ਬਾਬਾ ਅੰਬੇਡਕਰ ਜੀ ਦਾ ਬੁੱਤ ਸੀ, ਉਹ ਅੰਮ੍ਰਿਤਸਰ ਵਿਖੇ ਲੱਗਿਆ ਸੀਗਾ। ਉਹਨੂੰ ਕੋਈ ਸਾਜ਼ਿਸ਼ੀ ਬੰਦਾ ਸੀ ਜਿਹੜਾ ਤੋੜ ਫੋੜ ਰਿਹਾ ਸੀਗਾ। ਤਾਂ ਰਾਤ ਜਦੋਂ ਸਾਨੂੰ ਇਸ ਗੱਲ ਦੀ ਪਤਾ ਲੱਗਿਆ ਮੋਬਾਈਲਾਂ ਰਾਹੀਂ ਜਾਂ ਟੀਵੀ ਰਾਹੀਂ, ਤਾਂ ਫਿਰ ਅਸੀਂ ਸ਼ਾਰਟ ਨੋਟਿਸ ਤੇ ਜਿੰਨੇ ਕੁ ਸਾਥੀਆਂ ਨੂੰ ਇਕੱਠਾ ਕਰ ਸਕੇ ਆ, ਤਾਂ ਅਸੀਂ ਇਹਦਾ ਅੱਜ ਵਿਰੋਧ ਕਰਾਂਗੇ, ਪ੍ਰਦਰਸ਼ਨ ਕਰਾਂਗੇ ਤੇ ਅਸੀਂ ਇਹ ਚਾਹੁੰਦੇ ਆ ਕਿ ਜਿਹੜੀ ਇਹਦੀ ਉੱਚ ਪੱਧਰੀ ਜਾਂਚ ਕਰਾਈ ਜਾਵੇ, ਕਿਉਂਕਿ ਇਹ ਸਾਜ਼ਿਸ਼ ਹੈ ਕਿਸੇ ਦੀ। ਬਾਬਾ ਅੰਬੇਡਕਰ ਦਾ ਨਾਂ ਜਿਹੜਾ ਉਹ ਨਾਮ ਨਿਸ਼ਾਨ ਮਿਟਾਉਣਾ ਚਾਹੁੰਦੇ ਆ। ਇਸ ਕਰਕੇ ਕਿਉਂਕਿ ਅਸੀਂ ਦਲਿਤ ਲੋਕ ਆ ਜਿਹੜੇ, ਉਹ ਬਾਬਾ ਅੰਬੇਡਕਰ ਦੇ ਨੀਤੀ ਤੋਂ, ਉਹਦੇ ਸੋਚ ਤੋਂ ਹੀ ਲੈ ਕੇ ਚੱਲਦੇ ਆ, ਤਾਂ ਕਿ ਲੋਕਾਂ ਦਾ ਜਿਹੜਾ ਦਲਿਤ ਲੋਕਾਂ ਦਾ ਭਲਾ ਹੋਵੇ, ਤਾਂ ਉਸ ਨੂੰ ਉਹ ਮਿਟਾਉਣਾ ਚਾਹੁੰਦੀ ਹੈ ਮਨੂਵਾਦੀ ਸੋਚ। ਸੋ ਇਸ ਕਰਕੇ ਅਸੀਂ ਅੱਜ ਰੋਸ ਪ੍ਰਦਰਸ਼ਨ ਕਰ ਰਹੇ ਹਾਂ ਬਾਬਾ ਅੰਬੇਡਕਰ ਦੇ ਪਾਰਕ ਬਠਿੰਡਾ ਵਿਖੇ।
ਪਿਛਲੇ ਦਿਨੀ ਕਾਂਗਰਸ ਵੱਲੋਂ ਵੀ ਵਿਰੋਧ ਕੀਤਾ ਗਿਆ ਸੀ ਕਿ ਅਮਿਤ ਸ਼ਾਹ ਨੇ ਕਿਹਾ ਸੀਗਾ ਵੀ ਤੁਸੀਂ ਅੰਬੇਦਕਰ ਅੰਬੇਦਕਰ ਕਰੀ ਜਾਂਦੇ ਹੋ, ਜੇ ਅੰਬੇਦਕਰ ਭਗਵਾਨ ਦਾ ਨਾਮ ਲੈਂਦੇ ਆ, ਭਗਵਾਨ ਵੀ ਥੱਲੇ ਆ ਜਾਂਦੇ।
ਬਿਲਕੁਲ ਜੀ, ਉਹ ਰਾਜ ਸਭਾ 'ਚ ਅਮਿਤ ਸ਼ਾਹ ਨੇ, ਗ੍ਰਹਿ ਮੰਤਰੀ ਹੈ ਜੋ, ਉਹਨੇ ਮਤਲਬ ਇਹ ਬਿਆਨ ਦਿੱਤਾ ਸੀਗਾ ਕਿ ਤੁਸੀਂ ਬਾਰ-ਬਾਰ ਅਮਿਤ ਸ਼ਾਹ ਅਮਿਤ ਸ਼ਾਹ ਕਰੀ ਜਾਂਦੇ ਆ, ਇਹਨੇ ਨਹੀਂ ਸੌਰੀ, ਬਾਰ-ਬਾਰ ਅੰਬੇਡਕਰ ਜੀ ਦਾ ਨਾਮ ਲਈ ਜਾਂਦੇ ਆ, ਤਾਂ ਉਦੋਂ ਉਹਨੇ ਵੀ ਅਪਮਾਨ ਕੀਤਾ ਸੀ। ਉਹਦਾ ਵੀ ਸਾਰੀਆਂ ਪਾਰਟੀਆਂ ਨੇ, ਕਾਂਗਰਸ ਨੇ ਵੀ, ਹੋਰ ਸਾਰੀਆਂ ਪਾਰਟੀਆਂ ਨੇ ਵੀ ਵਿਰੋਧ ਕੀਤਾ ਹੈ। ਭਾਵੇਂ ਉਹ ਅਕਾਲੀ ਹੋਣ, ਭਾਵੇਂ ਉਹ ਕਮਿਊਨਿਸਟ ਪਾਰਟੀਆਂ ਹੋਣ, ਸਾਰਿਆਂ ਨੇ ਵਿਰੋਧ ਕੀਤਾ ਹੈ, ਸਾਰਿਆਂ ਨੇ ਪ੍ਰਦਰਸ਼ਨ ਕੀਤੇ ਹੈ। ਤੋਂ ਕਿਉਂਕਿ ਸਾਨੂੰ ਪਤਾ ਹੈ, ਉਹ ਵੀ ਜਿਹੜੀ ਕੇਂਦਰ ਸਰਕਾਰ ਹੈ, ਮੋਦੀ ਸਰਕਾਰ ਹੈ, ਉਹ ਮਤਲਬ ਸੰਵਿਧਾਨ ਨੂੰ ਨਹੀਂ ਚਾਹੁੰਦੀ, ਸੰਵਿਧਾਨ ਨੂੰ ਵੀ ਤੋੜ ਰਹੀ ਹੈ। ਸੰਵਿਧਾਨ ਦੇ ਪਹਿਲਾਂ ਕਿੰਨੇ ਖਰੜੇ ਤੋੜ ਕੇ, ਚਾਰ ਖਰੜੇ ਬਣਾ ਤੇ ਕਾਨੂੰਨ ਤੋੜ ਕੇ, ਇਸੇ ਤਰ੍ਹਾਂ ਉਹ ਸੰਵਿਧਾਨ ਨੂੰ ਖਤਮ ਕਰਨਾ ਚਾਹੁੰਦੀ ਹੈ, ਆਪਦਾ ਨਵਾਂ ਕਾਨੂੰਨ, ਸੰਵਿਧਾਨ ਬਣਾਉਣਾ ਚਾਹੁੰਦੀ ਹੈ ਤੇ ਜਿੱਥੇ ਨਾਲ ਹੀ ਅੰਬੇਡਕਰ ਹੈ, ਉਹਨਾਂ ਦਾ ਵੀ ਨਾਮ ਮਿਟਾਉਣਾ ਚਾਹੁੰਦੀ ਹੈ। ਇਸ ਕਰਕੇ ਅਸੀਂ ਇਹ ਵਿਰੋਧ ਕਰਾਂਗੇ, ਆਉਣ ਵਾਲੇ ਸਮੇਂ 'ਚ ਵੱਡੇ ਪੱਧਰ ਤੇ ਕਰਾਂਗੇ। ਸੰਵਿਧਾਨ ਨੂੰ ਤੋੜਨ ਦੀਆਂ ਕੋਸ਼ਿਸ਼ਾਂ ਜਿਹੜੀਆਂ ਕਰਨ ਵਾਲੇ ਆ, ਉਹਨਾਂ ਦਾ ਨੱਕ ਮੋੜਾਂਗੇ।
ਜੇ ਜਾਂਚ ਨਾ ਕੀਤੀ ਗਈ ਜਾਂ ਨਾ ਫੜਿਆ ਗਿਆ ਤਾਂ ਫਿਰ ਅਗਲਾ ਐਕਸ਼ਨ?
ਵੇਖੋ, ਜੇ ਜਾਂਚ ਨਾ ਕੀਤੀ, ਨਾ ਉਹਨਾਂ ਨੂੰ ਕਾਨੂੰਨੀ ਤੌਰ ਤੇ ਸਜ਼ਾ ਦਿੱਤੀ, ਤਾਂ ਅਸੀਂ ਅਗਲਾ ਐਕਸ਼ਨ ਹੈ ਜਿਹੜਾ ਵੱਡੇ ਪੱਧਰ ਤੇ ਕਰਾਂਗੇ। ਜਿਵੇਂ ਅੱਜ ਪੰਜਾਬ ਬੰਦ ਦਾ ਸੱਦਾ ਹੈ, ਆਉਣ ਵਾਲੇ ਸਮੇਂ 'ਚ ਫਿਰ ਅਸੀਂ ਰੇਲਾਂ ਬੱਸਾਂ ਜਾਮ ਕਰਾਂਗੇ। ਜਿਹੜੇ ਕਿਰਤੀ ਲੋਕ ਆ, ਅਸੀਂ ਸਾਰੇ ਲੋਕ ਕਿ ਰੇਲਾਂ ਤੇ ਬੱਸਾਂ ਜਾਮ ਕਰਾਂਗੇ।